ਬਾਈ ਚੱਠੇ ਨੇ ਆਪਾਂ ਨੂੰ ਦਿੱਤੀ ਜੋੜੀ।
ਪਿਓਰ ਰਾਜਨ ਵਾਲੀ ਜਮਾ।
ਪਿਓਰ ਵੀ ਬਾਈ ਦੇ ਐਨ ਦੱਸਣ ਦੇ ਮੁਤਾਬਕ ਪਿਓਰ ਰਾਜਨ ਵਾਲੀ। ਬਾਕੀ ਬਾਈ ਹੁਣਾਂ ਦੇ ਹੱਥਾਂ 'ਚ ਰਹੇ ਆ।
ਨਹੀਂ, ਨਹੀਂ, ਹੈਗੇ ਕਬੂਤਰ ਉਹਨਾਂ ਕੋਲ ਸਾਰੇ।
ਹਾਂ।
ਉਹਨਾਂ ਕੋਲ ਹੈਗੇ, ਹੈਗੇ।
ਦਿਖਾਈ ਬੱਲਾ।
ਇਹ ਵੀ ਘਰੇ ਵੀਰੇ ਬਹੁਤ ਉੱਡਦੀ ਸੀ। ਤੇ ਪੱਠੀਆਂ ਰੋਕੀਆਂ ਨੇ ਵੀਰੇ ਐਤਕੀ ਯਾਰ।
ਇਹ ਉਹ ਕਬੂਤਰ ਨਾਲ ਪਾਉਣੀ ਸੀ ਖੱਟੀਆਂ ਅੱਖ ਵਾਲੇ ਨਾਲ।
ਕਿਹੜੇ ਨਾਲ ਬਾਈ?
ਮੇਰੇ ਵਾਲੇ ਨਾਲ ਵੀ ਪਾ ਕੇ ਵੇਖ।
ਉਹਦੇ ਨਾਲ ਵੀ, ਉਹਨਾਂ ਦੇ ਸਿੱਧੀ ਆਪਣੇ ਤੇਲੂ
ਹੈਂ? ਨਹੀਂ, ਹਾਂ, ਉਹਦੇ ਨਾਲ ਨਹੀਂ, ਉਹਦੇ ਨਾਲ ਹੀ ਪਾ ਕੇ ਵੇਖੀ ਤੂੰ।
ਹਾਂ।
ਉਹ ਫਿਰ ਬਲੱਡ ਇਹਨਾਂ ਚੋਂ ਹੀ ਆ ਜਾਂਦਾ ਉਹ ਵੀ।
ਬਾਈ ਡੈਂਪਲ ਵਾਲਾ ਕਬੂਤਰ ਫੜੀ। ਫੜ ਲਾ, ਫੜ ਲਾ।
ਹਰੇਕ ਖੁੱਡੇ ਚ ਐਡਜਸਟ ਪੈਨ ਲੱਗਿਆ ਵਾ ਨਾ ਇੱਕ ਇੱਕ।
ਹਾਂ ਵੀਰੇ, ਹਰੇਕ ਪ੍ਰਬੰਧ ਤਾਂ ਆਪਦੇ ਬੰਨੀ ਯਾਰ ਪੂਰਾ ਕੀਤਾ।
ਪੂਰਾ ਫੁੱਲ ਕੀਤਾ ਹੈ।
ਲਾਈਟਾਂ ਵੀ ਪੱਕੀਆਂ ਲਾਈਆਂ ਵੀਆਂ।
ਸਾਰਾ ਕੰਮ ਸ਼ੌਂਕ ਨਾਲ ਕੀਤਾ।
ਆ ਕਿਸੇ ਮੇਰੇ ਵਰਗੇ ਦੀ ਫੋਟੋ ਥੱਪੀ ਪਈ ਆ। ਹੈਂ। ਦਿਖਾਈ ਦੇ।
ਆ ਬਾਈ ਡਿੰਪਲ ਦਾ ਜੰਡਾਲੀ ਵਾਲੇ ਦਾ ਕਬੂਤਰ।
ਚੱਕਿਆ ਵਾ?
ਚੱਕੇ ਮੰਨ, ਪਰ ਪਤਾ ਬਾਈ ਨੂੰ, ਆਪਾਂ ਬਾਈ ਨੂੰ ਦੱਸਤੇ, ਮੈਂ ਬਾਈ ਤੇਰਾ ਕਬੂਤਰ ਆ ਗਿਆ ਸਾਡੇ ਕੋਲੇ।
ਬਹੁਤ ਸੋਹਣਾ ਕਬੂਤਰ।
ਬਾਈ ਨੇ ਮੈਨੂੰ ਇਹ ਵੀ ਕਿਹਾ ਸੀ, ਕਹਿੰਦਾ ਕਬੂਤਰੀ ਲੈ ਕੇ ਆਈਂ ਜੰਟੇ ਨਾਲ ਲਾਉਣ ਨੂੰ।
ਬਹੁਤ ਚੰਗੇ ਕਬੂਤਰ ਉਹਦੇ ਕੋਲੇ ਵੀ।
ਆਪਣਾ ਵਧੀਆ।
ਦਿਖਾਈ ਇਹਦਾ ਪੱਲਾ।
ਡਿੰਪਲ ਨਾਲ।
ਐ ਨਹੀਂ ਦੱਸਿਆ ਕਿਹੜੇ ਕਬੂਤਰਾਂ ਚੋਂ?
ਪੱਲੇ ਵਾਲੇ ਚੋਂ ਕਹਿੰਦਾ ਸੀ ਉਹ ਬਾਈ ਕੇ ਕੋਲੇ, ਮੈਨੂੰ ਲੱਗਦਾ ਪੀਰਕੋਟ ਵਾਲੇ ਕਬੂਤਰ ਨੇ।
ਹਾਂ, ਪੱਲੇ ਵਾਲੇ।
ਡਿੰਪਲ ਕੇ ਕੋਲੇ।
ਪੂਛ ਦਿਖਾਈ ਇਹਦੀ।
ਪਾਣੀ ਜਾਂ ਫਾਰਮ ਬਣਾ ਲਾਂਗੇ ਪਹਿਲਾਂ ਸੱਤਾਂ ਲਾ ਲਾ, ਹਾਂ, ਸੱਤਾਂ।
ਬਹੁਤ ਸੋਹਣਾ ਕਬੂਤਰ।
ਇੱਥੇ ਉੱਡਿਆ ਸੀ ਇਹ ਦੁਸਰ ਚ, ਰਾਤ ਨੂੰ ਬਾਹਰ ਰਹਿ ਗਏ ਸਾਡੇ ਕੋਲ। ਸਾਨੂੰ ਕਿਸੇ ਪਰਿਵਾਰ ਨੇ ਬੰਦੇ ਨੇ ਫੋਨ ਕਰਤਾ, ਕਹਿੰਦਾ ਬਾਈ ਸਾਡੇ ਘਰੇ ਕਬੂਤਰ ਬੈਠਾ ਕੋਈ ਆ।
ਵੀ ਲੈ ਜਾਓ।
ਹਾਂ, ਆਹ ਕਬੂਤਰ ਸੀ ਵੀਰੇ। ਅਸੀਂ ਫਿਰ ਮੈਂ ਡਿੰਪਲ ਬਾਈ ਨੂੰ ਦੱਸ ਵੀ ਦਿੱਤੇ, ਮੈਂ ਕਿਹਾ ਵੀਰੇ ਤੁਹਾਡਾ ਕਬੂਤਰ ਆ ਵੀ ਐਂ ਕਰਕੇ। ਬਾਈ ਕਹਿੰਦਾ ਬਹੁਤ ਚੰਗਾ ਜੰਟੇ, ਕਹਿੰਦਾ ਕਢਾ ਬੱਚੇ ਇਹਦੇ। ਵਧੀਆ ਬੰਦਾ। ਗੱਗੇ ਵੀਰੇ, ਪਹਿਲਾਂ ਤਾਂ ਤੇਰਾ ਬਹੁਤ ਬਹੁਤ ਧੰਨਵਾਦ ਜਿਹੜਾ ਤੂੰ ਯਾਰ ਆਪਣੇ ਘਰੇ ਇੱਥੇ ਆਇਆ ਹਨਾ, ਦਿਲੋਂ ਧੰਨਵਾਦ ਤੇਰਾ। ਬਾਕੀ ਵਕੀਲ ਬਾਈ ਆਪਾਂ ਤੋਂ ਸੀਨੀਅਰ ਪਲੇਅਰ ਆ, ਇਹਦਾ ਧੰਨਵਾਦ। ਬਾਕੀ ਆ ਦੋਨਾਂ ਭਰਾਵਾਂ ਦਾ ਯਾਰ, ਸਾਰੀ ਉਮਰ ਸਾਡੀ ਯਾਰ ਯਾਰੀ ਰੱਬ ਪ੍ਰਮਾਤਮਾ ਨੇ ਆਈਂ ਰਹੇ। ਦਿਲੋਂ ਧੰਨਵਾਦ ਇਹਨਾਂ ਦਾ, ਜਿਹੜਾ ਮੇਰੇ ਗੈਰ ਹਾਜ਼ਰੀ ਦੇ ਵਿੱਚ ਵੀ ਬਾਹਰ ਗਏ ਤੇ ਵੀ ਮੇਰਾ ਪੂਰਾ ਸਹਿਯੋਗ ਨਿਭਾਉਂਦੇ ਆ ਇਹ। ਇਹਨਾਂ ਨੇ ਮੇਰੇ ਤੋਂ ਨਹੀਂ ਕਦੇ ਕੁਛ ਲੁਕੋਇਆ, ਮੈਂ ਇਹਨਾਂ ਤੋਂ ਨਹੀਂ ਲੁਕਾਉਂਦਾ। ਹੁਣ ਐਤਕੀ ਸਾਡੇ ਨਾਲ ਲਵਲੀ ਆ ਭਰਾ ਜੱਸੋਵਾਲ ਤੋਂ, ਐਤਕੀ ਇਹ ਕਬੂਤਰ ਸਾਡੇ ਨਾਲ ਉਡਵਾਉਣ ਆਇਆ, ਇਹਦਾ ਵੀ ਭਰਾ ਦਾ ਦਿਲੋਂ ਧੰਨਵਾਦ ਆ।
ਆ ਜਾ, ਖੜ ਜਾ ਵਿੱਚ। ਠੀਕ ਆ, ਮੈਂ ਦੱਸੂਗਾ ਵੀ ਮੇਰਾ ਛਿੱਲਿਆ 1000 ਰੁਪਇਆ। ਵਿਆਹ ਪਿਆ ਛਿੱਲਿਆ ਵੱਡਾ ਵੈਲੀ।